ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ, ਗੁਰੂ ਨਾਨਕ ਦੀ ਗੱਦੀ ਦੇ ਤੀਸਰੇ ਜਾਨਸ਼ੀਨ ਬਖਸ਼ਿਸ਼ ਕਰ ਰਹੇ ਨੇ। ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਪਾਏ। ਹੇ ਮੇਰੇ ਮਨ, ਪਰਮਾਤਮਾ ਦਾ ਸਿਮਰਨ ਕਰਨ ਲੱਗਾ ਆ, ਪਰ ਗੱਲ ਯਾਦ ਰੱਖੀਂ, ਬੜੇ ਧਿਆਨ ਨਾਲ, ਪੂਰੀ ਇਕਾਗਰਤਾ ਦੇ ਨਾਲ ਕਰੀਂ, ਕਿਉਂਕਿ ਕਿਸੇ ਵੀ ਕਾਰਜ ਦੇ ਵਿੱਚ ਜਿੰਨਾ ਚਿਰ ਇਕਾਗਰਤਾ ਨਾ ਹੋਵੇ, ਓਨਾ ਚਿਰ ਉਹਦੇ ਵਿੱਚ ਕਾਮਯਾਬੀ ਨਹੀਂ ਮਿਲਦੀ, ਭਾਵੇਂ ਦੁਨਿਆਵੀ ਕੰਮ ਆ ਕੋਈ। ਬੱਚੇ ਪੜ੍ਹਦੇ ਨੇ, ਜੇ ਪੂਰੀ ਇਕਾਗਰਤਾ ਨਾਲ ਨਹੀਂ ਪੜ੍ਹਦੇ ਤੇ ਫਿਰ ਉਹ ਮੈਰਿਟ ਵਿੱਚ ਨਹੀਂ ਆ ਸਕਦੇ। ਕੋਈ ਵੀ ਕੰਮ ਆ, ਦੁਨੀਆ ਦਾ ਵੀ ਕੋਈ ਕੰਮ ਆ, ਜੇ ਪੂਰੀ ਇਕਾਗਰਤਾ ਦੇ ਨਾਲ ਨਾ ਕੀਤਾ ਜਾਏ ਤੇ ਉਹਦੇ ਵਿੱਚ ਕਾਮਯਾਬੀ ਨਹੀਂ ਮਿਲਦੀ, ਸਗੋਂ ਘਾਟਾ ਵੀ ਪੈ ਸਕਦਾ। ਹੁਣ ਬਿਜ਼ਨਸ ਕਰਨਾ ਆ, ਬੜੇ ਧਿਆਨ ਨਾਲ ਕਰਨਾ ਪੈਣਾ ਆ, ਪੂਰਾ ਖਿਆਲ ਰੱਖਣਾ ਪੈਣਾ ਆ। ਬਾਣੀ ਪੜ੍ਹਨੀ, ਬਾਣੀ ਸੁਣਨੀ, ਪਰਮਾਤਮਾ ਦਾ ਸਿਮਰਨ ਕਰਨਾ, ਇਹ ਵੀ ਇੱਕ ਕੰਮ ਹੈ। ਮਹਾਰਾਜ ਕਹਿੰਦੇ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਪੂਰੀ ਇਕਾਗਰਤਾ ਦੇ ਨਾਲ ਕਰ ਔਰ ਪੂਰਾ ਦਿਲੋਂ ਕਰ। ਜਿਹੜਾ ਕੰਮ ਦਿਲੋਂ ਨਹੀਂ ਕੀਤਾ ਜਾਂਦਾ ਨਾ, ਉਹਦੇ ਵਿੱਚ ਫਿਰ ਗੱਲ ਨਹੀਂ ਬਣਦੀ। ਇੱਕ ਵਿਦਵਾਨ ਕਹਿੰਦਾ, ਸਾਜ਼ੇ ਦਿਲ ਜਬ ਤੱਕ ਸਦਾ ਨਹੀਂ ਦੇਤਾ। ਸਦਾ ਫਾਰਸੀ ਵਿੱਚ ਆਵਾਜ਼ ਨੂੰ ਕਹਿੰਦੇ ਨੇ। ਮੂੰਹ ਬੋਲ ਰਿਹਾ ਪਰ ਦਿਲ ਕੁਛ ਹੋਰ ਹੀ ਬੋਲ ਰਿਹਾ, ਗੱਲ ਨਹੀਂ ਬਣੇਗੀ ਜਿੰਨਾ ਚਿਰ ਦਿਲ ਨਾ ਅੰਦਰੋਂ ਆਵਾਜ਼ ਕੱਢੇ। ਸਾਜ਼ੇ ਦਿਲ, ਦਿਲ ਇੱਕ ਸਾਜ਼ ਹੈ, ਸਾਜ਼ੇ ਦਿਲ ਜਬ ਤੱਕ ਸਦਾ ਨਹੀਂ ਦੇਤਾ, ਕੋਈ ਵੀ ਨਗਮਾ ਮਜ਼ਾ ਨਹੀਂ ਦੇਤਾ, ਆਨੰਦ ਨਹੀਂ ਆਏਗਾ। दिल से जो बात निकलती है असर रखती है, पर नहीं ताकते परवाज मगर रखती है। डॉक्टर मोहम्मद इकबाल। दिल से जो बात निकलती है। ਭਾਈ ਲੱਖੂ ਜੀ ਨੇ ਕਿਹਾ ਸੀ ਨਾ, ਜਦੋਂ ਭਾਈ ਬੁੱਧੂ ਲਾਹੌਰ ਦਾ ਰਹਿਣ ਵਾਲਾ ਆਵੇ ਪਕਾਏ, ਆਵੇ ਜਦੋਂ ਪਕਾਉਣ ਵਾਸਤੇ ਤਿਆਰ ਕੀਤੇ, ਮਜ਼ਦੂਰਾਂ ਨੂੰ ਪੈਸੇ ਦਿੱਤੇ, ਬੜੀਆਂ ਇੱਟਾਂ ਬਣਾ ਕੇ। ਮੈਂ 2005 ਵਿੱਚ ਗਿਆ ਸੀ ਪਾਕਿਸਤਾਨ, ਉਦੋਂ ਵੀ ਬੜੇ ਨਿੱਕੇ ਨਿੱਕੇ ਆਵੇ ਲੋਕਾਂ ਨੇ ਪਕਾਏ ਸੀ, ਛੋਟੇ ਛੋਟੇ ਭੱਠੇ ਕਹਿੰਦੇ ਆਪਾਂ ਜਿਨ੍ਹਾਂ ਨੂੰ। ਸਾਡੇ ਤਾਂ ਬਹੁਤ ਵੱਡੇ ਵੱਡੇ ਭੱਠੇ ਆ ਨਾ, ਲੱਖਾਂ ਕਰੋੜਾਂ ਇੱਟਾਂ ਆ ਜਾਂਦੀਆਂ ਨੇ, ਘੁਮਾ ਘਮੂ ਕੇ ਪੂਰਾ ਲਾ ਦਿੰਦੇ, ਪਰ ਉੱਥੇ ਨਹੀਂ ਇਸ ਤਰ੍ਹਾਂ, ਛੋਟੇ ਛੋਟੇ ਭੱਠੇ ਸੀ ਜਿਨ੍ਹਾਂ ਨੂੰ ਆਵੇ ਕਹਿੰਦੇ। ਭਾਈ ਬੁੱਧੂ ਵੀ ਆਵਿਆਂ ਦਾ ਕੰਮ ਕਰਦਾ ਸੀਗਾ। ਇਹਨੇ ਕਰਜ਼ਾ ਚੱਕਿਆ, ਮਜ਼ਦੂਰਾਂ ਕੋਲੋਂ ਇੱਟਾਂ ਬਣਵਾਈਆਂ ਤੇ ਜਦੋਂ ਅੱਗ ਦੇਣੀ ਸੀ ਨਾ, ਇਹ ਸ੍ਰੀ ਅੰਮ੍ਰਿਤਸਰ ਸਾਹਿਬ ਆਏ ਗੁਰੂ ਅਰਜਨ ਦੇਵ ਮਹਾਰਾਜ ਕੋਲ। ਅਰਦਾਸੀਆਂ ਕੋਲੋਂ ਅਰਦਾਸ ਕਰਾਈ, ਮਹਾਰਾਜ ਬੜਾ ਕਰਜ਼ਾ ਚੁੱਕਿਆ ਆ, ਕਿਰਪਾ ਕਰੋ, ਮੈਂ ਤੁਹਾਡਾ ਸਿੱਖ ਹਾਂ, ਮੇਰੇ ਤੇ ਰਹਿਮ ਕਰੋ, ਕਰਜ਼ਾ ਬੜਾ ਚੱਕਿਆ ਆ, ਮੇਰੀ ਕਮਾਈ ਵਿੱਚ ਬਰਕਤ ਪਵੇ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਬਈ, ਤੂੰ ਗੁਰੂ ਨਾਨਕ ਦਾ ਸਿੱਖ ਹੈ, ਗੁਰੂ ਨਾਨਕ ਦੇਵ ਮਹਾਰਾਜ ਮਿਹਰ ਕਰਨਗੇ, ਤੇਰੀ ਕਿਰਤ ਕਮਾਈ ਵਿੱਚ ਬਰਕਤਾਂ ਪਾਉਣਗੇ। ਮਹਾਰਾਜ ਨੇ ਆਸ਼ੀਰਵਾਦ ਦਿੱਤਾ, ਆ ਗਿਆ। ਮਹਾਰਾਜ ਕਹਿੰਦੇ ਪਰ ਇੱਕ ਗੱਲ ਯਾਦ ਰੱਖੀਂ, ਜਦੋਂ ਆਵਿਆਂ ਨੂੰ ਖੋਲ੍ਹੇਗਾ ਨਾ, ਗੁਰੂ ਕੇ ਸਿੱਖਾਂ ਨੂੰ ਪ੍ਰਸ਼ਾਦਾ ਛਕਾਈਂ। ਆ ਗਿਆ ਵਾਪਸ ਲਾਹੌਰ। ਹੁਣ ਆਵੇ ਪੱਕ ਗਏ, ਸਮਾਂ ਹੋ ਗਿਆ। ਫਿਰ ਇਹਨੇ ਕੀਤਾ ਵੀ ਸਿੱਖਾਂ ਨੂੰ ਇਕੱਠਿਆਂ ਕੀਤਾ, ਪ੍ਰਸ਼ਾਦਾ ਲੰਗਰ ਤਿਆਰ ਕੀਤਾ, ਪ੍ਰਸ਼ਾਦਾ ਛਕਾਉਣਾ, ਪ੍ਰਸ਼ਾਦਾ ਛਕਾ ਲਿਆ ਸਾਰਿਆਂ ਨੂੰ। ਤੇ ਉਧਰੋਂ ਇੱਕ ਸਿੱਖ ਆ ਗਿਆ ਭਾਈ ਲੱਖੂ। ਉਹ ਕਹਿੰਦਾ ਵੀ ਮੈਨੂੰ ਭੁੱਖ ਲੱਗੀ ਆ, ਮੈਂ ਸੁਣਿਆ ਤੂੰ ਗੁਰੂ ਕੇ ਸਿੱਖਾਂ ਨੂੰ ਪ੍ਰਸ਼ਾਦਾ ਛਕਾਉਣ ਲੱਗਾ, ਮੈਨੂੰ ਵੀ ਛਕਾ, ਬੜੀ ਭੁੱਖ ਲੱਗੀ ਹੈ। ਤੇ ਭਾਈ ਬੁੱਧੂ ਕਹਿੰਦਾ ਵੀ ਸਮੇਂ ਸਿਰ ਆਉਣਾ ਸੀ, ਤੂੰ ਤਾਂ ਲੇਟ ਹੋ ਗਿਆ, ਹੁਣ ਪ੍ਰਸ਼ਾਦਾ ਹੈ ਨਹੀਂ, ਜਾ ਹੁਣ ਸਾਨੂੰ ਅਰਦਾਸ ਕਰ ਲੈਣ ਦੇ। ਤੇ ਜਦੋਂ ਸਿੱਖਾਂ ਨੇ ਅਰਦਾਸ ਕੀਤੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਭਾਈ ਲੱਖੂ ਨੇ ਬੜੀ ਸੇਵਾ ਕੀਤੀ ਹੈ, ਇਹਦੇ ਆਵੇ ਪੱਕੇ ਨਿਕਲ ਗਏ। ਜਦੋਂ ਇੰਨੀ ਅਰਦਾਸ ਕਰਕੇ ਉਹਨਾਂ ਨੇ ਗੱਲ ਕਹੀ ਨਾ, ਉਧਰੋਂ ਭਾਈ ਸਿੱਖਾਂ ਨੇ ਅਰਦਾਸ ਕੀਤੀ, ਭਾਈ ਲੱਖੂ ਜੀ ਕਹਿਣ ਲੱਗੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਇਹਦੇ ਆਵੇ ਕੱਚੇ ਨਿਕਲਣੇ ਚਾਹੀਦੇ ਆ, ਤੁਹਾਡੇ ਸਿੱਖ ਨੂੰ ਇਹਨੇ ਪ੍ਰਸ਼ਾਦਾ ਨਹੀਂ ਛਕਾਇਆ। दिल से जो बात निकलती है असर रखती है, ਪਰ ਨਹੀਂ ਖੰਭ ਨਹੀਂ, ਪਰ ਖੰਭਾਂ ਨੂੰ ਪਰ ਕਹਿੰਦੇ ਨੇ, ਪਰ ਨਹੀਂ ਤਾਕਤੇ ਪਰਵਾਜ਼ ਮਗਰ ਰੱਖਤੀ ਹੈ। ਪਰਵਾਜ਼ ਕਹਿੰਦੇ ਨੇ ਉਡਾਰੀ ਨੂੰ। ਜਿਹੜੀ ਦਿਲੋਂ ਗੱਲ ਨਿਕਲੇ ਬੜੀ ਦੂਰ ਜਾਂਦੀ ਹੈ, ਉਹ ਤੇ ਖੁਦਾ ਦੇ ਤਖਤ ਨੂੰ ਵੀ ਹਿਲਾ ਕੇ ਰੱਖ ਦਿੰਦੀ ਹੈ। ਜਿਹੜੀ ਗੱਲ ਦਿਲੋਂ ਨਿਕਲਦੀ ਹੈ ਤੇ ਆਵੇ ਵਾਕਿਆ ਹੀ ਕੱਚੇ ਨਿਕਲੇ ਸੀ। ਬੜਾ ਪਰੇਸ਼ਾਨ ਹੋਇਆ ਵੀ ਗੁਰੂ ਮਹਾਰਾਜ ਨੇ ਬਚਨ ਕੀਤਾ ਸੀ ਵੀ ਮਹਾਰਾਜ ਤੁਹਾਡੀ ਕਿਰਤ ਕਮਾਈ ਵਿੱਚ ਬਰਕਤਾਂ ਪਾਉਣਗੇ, ਪਰ ਇਹ ਤੇ ਕੰਮ ਖਰਾਬ ਹੋ ਗਿਆ, ਇੱਟਾਂ ਸਾਰੀਆਂ ਪਿੱਲੀਆਂ ਨਿਕਲ ਆਈਆਂ, ਇਹ ਤੇ ਘਾਟੇ ਪੈ ਗਏ। ਫਿਰ ਗਿਆ ਗੁਰੂ ਅਰਜਨ ਦੇਵ ਮਹਾਰਾਜ ਕੋਲ। ਮਹਾਰਾਜ ਨੇ ਪੁੱਛਿਆ ਵੀ ਕਿਸੇ ਸਿੱਖ ਕੋਈ ਰਹਿ ਤੇ ਨਹੀਂ ਗਿਆ? ਕਹਿੰਦੇ ਮਹਾਰਾਜ ਜੀ ਇੱਕ ਰਹਿ ਗਿਆ, ਭਾਈ ਲੱਖੂ। ਉਹਨੇ ਕਿਹਾ ਸੀ ਵੀ ਗੁਰੂ ਅਰਜਨ ਦੇਵ ਮਹਾਰਾਜ ਇਹਦੀਆਂ ਇੱਟਾਂ ਕੱਚੀਆਂ ਨਿਕਲਣੀਆਂ ਚਾਹੀਦੀਆਂ ਨੇ, ਮੈਨੂੰ ਪ੍ਰਸ਼ਾਦਾ ਨਹੀਂ ਛਕਾਇਆ, ਮੈਂ ਵੀ ਤੇ ਗੁਰੂ ਅਰਜਨ ਦੇਵ ਮਹਾਰਾਜ ਦਾ ਸਿੱਖ ਹਾਂ। ਕਹਿੰਦੇ ਇਸ ਕਰਕੇ ਕੱਚੀਆਂ ਨਿਕਲੀਆਂ। ਕਹਿੰਦੇ ਮਹਾਰਾਜ ਜੀ ਤੁਸੀਂ ਵੀ ਬਚਨ ਕੀਤੇ ਸੀ ਵੀ ਕਮਾਈਆਂ ਵਿੱਚ ਬਰਕਤਾਂ ਪੈਣਗੀਆਂ, ਤੇ ਉਹ ਪੈਣਗੀਆਂ, ਕੋਈ ਗੱਲ ਨਹੀਂ, ਚਿੰਤਾ ਨਾ ਕਰ। ਗੁਰੂ ਨਾਨਕ ਦੇਵ ਮਹਾਰਾਜ ਕੋਈ ਐਸੀ ਵਿੱਧ ਬਣਾਉਣਗੇ ਤੈਨੂੰ ਘਾਟੇ ਨਹੀਂ ਪੈਣਗੇ। ਥੋੜੀ ਦੇਰ ਬਾਅਦ ਮੀਂਹ ਬਹੁਤ ਪਿਆ, ਬਰਸਾਤਾਂ ਬੜੀਆਂ ਪਈਆਂ, ਲਾਹੌਰ ਦੇ ਕਿਲ੍ਹੇ ਦੀ ਕੰਧ ਡਿੱਗ ਗਈ। ਤੇ ਹੁਣ ਕਿਲ੍ਹੇ ਦੀ ਕੰਧ ਡਿੱਗੀ, ਉਹਨਾਂ ਨੂੰ ਇੱਟਾਂ ਚਾਹੀਦੀਆਂ ਸੀ। ਫਿਰ ਉਹ ਕੱਚੀਆਂ ਵੀ ਇੱਟਾਂ ਉਹਦੇ ਪੱਕੇ ਦੇ ਭਾਅ ਵਿਕੀਆਂ ਸੀ, ਘਾਟੇ ਨਹੀਂ ਸੀ ਪਏ। ਸੋ ਇਸ ਕਰਕੇ ਮਹਾਰਾਜ ਕਹਿੰਦੇ, ਇਹ ਮਨ ਹਰ ਜੀ ਧਿਆਏ ਤੂੰ ਇੱਕ ਚਿੱਤ ਇੱਕ ਮਨ ਇੱਕ ਚਿੱਤ ਪਾਏ। ਪੂਰੀ ਇਕਾਗਰਤਾ ਦੇ ਨਾਲ ਦਿਲੋਂ ਬਾਣੀ ਪੜ੍ਹਿਆ, ਐਨ ਆਪਣੇ ਫੁਰਨਿਆਂ ਨੂੰ ਸ਼ਾਂਤ ਕਰਕੇ। ਇੱਕ ਵਿਦਵਾਨ ਕਹਿੰਦਾ, ਖੁਦਾ ਪਤਾ ਕੀ ਕਹਿੰਦਾ ਆ? ਖਲੂਸ ਦਿਲ ਸੇ ਜੋ ਪੁਕਾਰੇ ਇੱਕ ਬਾਰ ਮੁਝੇ, ਐਸੇ ਆਦਮੀ ਕਾ ਹੈ ਅਭੀ ਤੱਕ ਇੰਤਜ਼ਾਰ ਮੁਝੇ। ਮੈਂ ਕੀ ਕਰਾਂ, ਆਪਣੇ ਦਿਲ ਨੂੰ ਨਿਸ਼ਕਾਮ ਕਰਕੇ ਤੇ ਕੋਈ ਮੈਨੂੰ ਯਾਦ ਹੀ ਨਹੀਂ ਕਰਦਾ। ਜਿਹੜਾ ਮੈਨੂੰ ਯਾਦ ਕਰਦਾ ਉਹਦੇ ਮਗਰ ਬੜੀ ਲਿਸਟ ਹੁੰਦੀ ਹੈ ਉਹਦੇ ਮੰਗਾਂ ਦੀ। ਮਹਾਰਾਜ ਮੈਂ ਜਪਜੀ ਸਾਹਿਬ ਦਾ ਪਾਠ ਕੀਤਾ, ਇਹ ਵੀ ਮੈਨੂੰ ਦੇ ਦੇ, ਇਹ ਵੀ ਮੈਨੂੰ ਦੇ ਦੇ, ਇਹ ਵੀ ਮੈਨੂੰ ਦੇ ਦੇ। ਉਹ ਪੂਰੀ ਲਿਸਟ ਹੁੰਦੀ ਆ। ਖਲੂਸੇ ਦਿਲ ਤੇ ਹੁੰਦਾ ਹੀ ਕੋਈ ਨਹੀਂ। खलूस दिल से जो पुकारे एक बार मुझे, ऐसे आदमी का है अभी तक इंतजार मुझे। ਰੱਬ ਕਹਿੰਦਾ ਮੈਨੂੰ ਤੇ ਐਸਾ ਕੋਈ ਬੰਦਾ ਮਿਲਿਆ ਹੀ ਨਹੀਂ। ਘਰੇ ਵੀ ਕੋਈ ਪਾਠ ਕਰਾਵੇ ਤੇ ਇਹ ਨਹੀਂ ਕਹਿਣਾ ਵੀ ਮਹਾਰਾਜ ਮੇਰੀ ਪ੍ਰੇਮ ਦੀ ਗੰਢ ਹੋਰ ਪੀੜ੍ਹੀ ਹੋਵੇ। ਨਹੀਂ ਮਹਾਰਾਜ, ਮੇਰੇ ਬੱਚਿਆਂ ਨੂੰ ਆਹ ਦੇ ਦੇ, ਮੇਰੇ ਪੋਤਿਆਂ ਨੂੰ ਆਹ ਦੇ ਦੇ, ਪੂਰੀ ਲਿਸਟ ਹੁੰਦੀ ਹੈ। ਮਹਾਰਾਜ ਵਿਦੇਸ਼ ਵਿੱਚ PR ਮਿਲ ਜੇ, ਵਰਕ ਪਰਮਿਟ ਮਿਲ ਜੇ, ਬਹੁਤ ਕੁਝ ਹੁੰਦਾ। ਮਹਾਰਾਜ ਕਹਿੰਦੇ ਮੈਨੂੰ ਖਲੂਸ ਦਿਲ ਨਾਲ ਤੇ ਕੋਈ ਯਾਦ ਹੀ ਨਹੀਂ ਕਰਦਾ। ਬਾਣੀ ਨੂੰ ਵੀ ਜਦੋਂ ਪੜ੍ਹੋ ਖਲੂਸ ਦਿਲ ਨਾਲ ਪੜ੍ਹੋ। ਬਾਣੀ ਪਰਮਾਤਮਾ ਦਾ ਸਿਮਰਨ ਹੈ। ਇਹ ਮਨ ਹਰ ਜੀ ਧਿਆਏ ਤੂੰ ਇੱਕ ਮਨ ਇੱਕ ਚਿੱਤ ਭਾਏ। ਪੂਰੀ ਇਕਾਗਰਤਾ ਦੇ ਨਾਲ ਦੁਨੀਆ ਦਾ ਕੋਈ ਵੀ ਕੰਮ ਕਰਦੇ ਆ ਇਕਾਗਰਤਾ ਨਾਲ ਕਰਦੇ ਆ ਵੀ ਕਿਤੇ ਘਾਟਾ ਨਾ ਪੈ ਜਾਏ, ਕਿਤੇ ਨੁਕਸਾਨ ਨਾ ਹੋ ਜਾਏ। ਇਸ ਕਰਕੇ ਇੱਧਰ ਵੀ ਖਿਆਲ ਰੱਖਿਆ ਕਰੋ ਵੀ ਮੈਂ ਇੰਨੇ ਦੇਰ ਸਿਮਰਨ ਕੀਤਾ, ਕਿਤੇ ਜ਼ਾਇਆ ਨਾ ਚਲਾ ਜਾਏ ਸਮਾਂ। ਇਸ ਕਰਕੇ ਮਹਾਰਾਜ ਕਹਿੰਦੇ ਪੂਰੀ ਇਕਾਗਰਤਾ ਦੇ ਨਾਲ ਬਾਣੀ ਸੁਣਿਆ ਕਰ, ਪੜ੍ਹਿਆ ਕਰ, ਭਾਵੇਂ ਘੱਟ ਪੜ੍ਹਿਆ ਕਰ, ਭਾਵੇਂ ਘੱਟ ਸੁਣ ਲਿਆ ਕਰ, ਪਰ ਪੂਰੀ ਇਕਾਗਰਤਾ ਦੇ ਨਾਲ ਸੁਣਿਆ ਕਰ। ਸੋ ਆਪ ਸੰਗਤਾਂ ਵੱਡਿਆਂ ਭਾਗਾਂ ਵਾਲਿਓ, ਗੁਰੂ ਮਹਾਰਾਜ ਕਿਰਪਾ ਕਰਨ, ਸਾਨੂੰ ਤੌਫੀਕ ਬਖਸ਼ਿਸ਼ ਕਰਨ, ਸਾਡਾ ਮਨ ਪੂਰੀ ਇਕਾਗਰਤਾ ਦੇ ਨਾਲ ਉਹਦਾ ਸਿਮਰਨ ਕਰੇ। ਬੋਲਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਆਓ ਗੁਰੂ ਪਿਆਰਿਆਂ ਪਾਸੋਂ ਆਰਤੀ ਸ਼ਬਦ ਕੀਰਤਨ ਸਰਵਨ ਕਰਕੇ ਆਪੋ ਆਪਣੇ ਮਨ ਨੂੰ ਇਕਾਗਰ ਕਰਨ ਦਾ ਯਤਨ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।